ਕਿਹੜੀ ਗੱਲ ਆ? ਅਪਰਾਧ ਤਾਂ ਦੱਸੋ, ਗੱਲ ਕੀ ਆ? ਆ ਭਾਈ ਆ ਵੇਖ ਲਓ ਕੀ ਕਰਨ ਡਏ ਆ। ਹੈਂ? ਇੱਥੇ ਕਿਹੜਾ ਲਾਅ ਆਰਡਰ? ਅਸੀਂ ਅਸੀਂ ਡੈਮੋਕ੍ਰੈਟਿਕ ਮੁਲਕ ਆ, ਡੈਮੋਕ੍ਰੇਸੀ ਵੀ ਨਹੀਂ ਮੰਗ ਸਕਦੇ। ਮੈਂ ਇਕੱਲਾ ਖੜਾ ਵਾ, ਕਾਦੀ ਕਾਦੀ ਇੱਕ ਸੌ ਚੁਤਾਲੀ ਲੱਗੀ ਮੇਰੇ ਤੇ? ਮੈਂ ਇਕੱਲਾ ਖੜਾ ਵਾ। ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਕੋਈ ਲਾਅ ਐਂਡ ਆਰਡਰ ਦੀ ਸਮੱਸਿਆ, ਅਸੀਂ ਇੱਥੇ ਖਲੋ ਕੇ ਆਪਣੇ ਮੀਡੀਆ ਤੇ ਗੱਲ ਵੀ ਨਹੀਂ ਕਰ ਸਕਦੇ।
ਭਾਈ ਸਾਹਿਬ ਜੀ, ਭਾਈ ਸਾਹਿਬ ਜੀ,
ਆ ਸਾਡੇ ਸਿੰਘ ਨੂੰ ਥੱਲੇ ਛੱਡਾ, ਆ ਪਿੱਛੇ ਹੋ।
ਤਾਂ ਡਾਂਗਾਂ ਵੀ ਮਾਰੀਆਂ ਜਾ ਰਹੀਆਂ ਨੇ।
ਕੀ ਗੱਲ ਕਾਦੀ ਆ? ਅੰਦਰ ਬੈਠੋ, ਅੰਦਰ। ਉਹ ਪਿੱਛੇ ਹੋ। ਇਹ ਸਾਡਾ ਹੀ ਮੁਲਕ ਆ, ਕਿਸੇ ਕਿਸੇ ਦੂਜੇ ਮੁਲਕ ਤੇ ਆ ਗਿਆ।
ਪਹੁੰਚੇ ਕਿੱਥੋਂ ਤੁਸੀਂ?
ਤਾਂ ਹੁਣ ਚੌਥੀ ਬੱਸ ਭਰੀ ਜਾ ਰਹੀ ਹੈ। ਇਸ ਤੋਂ ਪਹਿਲਾਂ ਤਿੰਨ ਬੱਸਾਂ ਭਰ ਕੇ ਲੈ ਗਈ ਹੈ ਪੁਲਿਸ, ਤਾਂ ਭਗ ਭਗਦੜ ਮੱਚ ਗਈ ਹੈ। ਤਸਵੀਰਾਂ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਨਾਲ ਚੰਡੀਗੜ੍ਹ ਪੁਲਿਸ ਚੌਥੀ ਵਾਰ ਫੇਰ ਬੱਸ ਭਰ ਰਹੀ ਹੈ। ਆਹ ਦੇਖੋ,
ਕਾਦੀ ਗੱਲ ਆ? ਕਿਹੜੀ ਗੱਲ ਆ? ਅਪਰਾਧ ਤਾਂ ਦੱਸੋ, ਗੱਲ ਕੀ ਆ? ਆ ਭਾਈ ਆ ਵੇਖ ਲਓ ਕੀ ਕਰਨ ਡਏ ਆ। ਹੈਂ? ਇੱਥੇ ਕਿਹੜਾ ਲਾਅ ਆਰਡਰ? ਕਿਹੜੀ ਲਾਅ ਐਂਡ ਆਰਡਰ? ਅਸੀਂ ਇੱਥੇ ਖੜੇ ਆ। ਓਏ ਸਾਡੇ ਧੱਕੇ ਕਾਹਨੂੰ ਮਾਰੋ? ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਕੋਈ ਲਾਅ ਐਂਡ ਆਰਡਰ ਦੀ ਸਮੱਸਿਆ, ਅਸੀਂ ਇੱਥੇ ਖਲੋ ਕੇ ਆਪਣੇ ਮੀਡੀਆ ਤੇ ਗੱਲ ਵੀ ਨਹੀਂ ਕਰ ਸਕਦੇ। ਨਹੀਂ, ਤੁਸੀਂ ਸਾਡੇ ਤੇ ਕੀ ਕੀ ਗਲਤੀ ਕੀ ਕਰਦੇ ਪਏ ਅਸੀਂ? ਉਹ ਸਾਨੂੰ ਦੱਸੋ ਤਾਂ ਸਹੀ। ਅਸੀਂ ਅਸੀਂ ਡੈਮੋਕ੍ਰੈਟਿਕ ਮੁਲਕ ਆ, ਡੈਮੋਕ੍ਰੇਸੀ ਵੀ ਨਹੀਂ ਮੰਗ ਸਕਦੇ।
ਇੱਕ ਸੌ ਚੁਤਾਲੀ ਲੱਗੀ।
ਇੱਕ ਸੌ ਚੁਤਾਲੀ, ਮੈਂ ਇਕੱਲਾ ਖੜਾ ਵਾ। ਕਾਦੀ ਕਾਦੀ ਇੱਕ ਸੌ ਚੁਤਾਲੀ ਲੱਗੀ ਮੇਰੇ ਤੇ? ਮੈਂ ਇਕੱਲਾ ਖੜਾ ਵਾ। ਹਾਂ, ਮੈਂ ਇਕੱਲਾ ਖੜਾ, ਕੀ ਹੋ ਗਿਆ? ਅਸੀਂ ਗੱਲ ਵੀ ਨਹੀਂ ਕਰ ਸਕਦੇ ਆਪਣੇ ਵੀਰਾਂ ਨਾਲ? ਹੱਦ ਹੋ ਗਈ ਆ।
ਤੁਸੀਂ ਇਕੱਲੇ ਆਏ ਹੋ ਜਿੱਥੇ? ਨੌਜਵਾਨਾਂ ਦੇ ਜੋ ਫੜੋ ਫੜਾਈ ਹੈ, ਚੁੱਕਾ ਚੁਕਾਈ ਹੋ ਰਹੀ ਹੈ, ਦੇਸ਼ ਦਾ ਭਵਿੱਖ ਆ ਬਣ ਕੀ ਰਿਹਾ ਹੈ?
ਇਹ ਪਾਇਆ ਜੀ।
ਤਾਂ ਲਗਾਤਾਰ ਗ੍ਰਿਫਤਾਰੀਆਂ ਜਾਰੀ ਨੇ। ਚੰਡੀਗੜ੍ਹ ਪੁਲਿਸ ਜੋ ਵੀ ਇੱਥੇ ਆਉਂਦਾ ਉਹਨਾਂ ਨੂੰ ਚੱਕ ਕੇ ਗ੍ਰਿਫਤਾਰ ਕਰਕੇ ਬੱਸ ਦੇ ਵਿੱਚ ਬਿਠਾ ਰਹੀ ਹੈ। ਲਗਾਤਾਰ ਨੌਜਵਾਨਾਂ ਨੂੰ ਇੱਥੋਂ ਦੇ ਇੱਥੋਂ ਤੱਕ ਕੇ ਜਿਹੜੇ ਤਾਂ
ਭਾਈ ਸਾਹਿਬ ਜੀ, ਛੱਡ ਦੋ। ਭਾਈ ਸਾਹਿਬ ਜੀ, ਭਾਈ ਸਾਹਿਬ ਜੀ, ਪੁਲਿਸ ਵਾਲੇ ਭਾਈ ਸਾਹਿਬ, ਮੈਂ ਭਾਈ ਸਾਹਿਬ ਜੀ, ਭਾਈ ਸਾਹਿਬ ਜੀ,
ਆ ਸਾਡੇ ਸਿੰਘ ਨੂੰ ਥੱਲੇ ਛੱਡਾ, ਆ ਪਿੱਛੇ ਹੋ। ਚਲੋ ਇੱਧਰ ਆਓ ਨਾ। ਸਾਡਾ ਸਿੰਘ ਅਨੰਦਪੁਰ ਸਾਹਿਬ ਤੋਂ ਆਇਆ, ਉਹ ਸਾਡਾ ਸਿੰਘ ਅਨੰਦਪੁਰ ਸਾਹਿਬ ਤੋਂ ਆਇਆ।
ਅੰਦਰ
ਕੋਈ ਹਾਂਜੀ
ਅੰਦਰ ਤਾਂ ਡਾਂਗਾਂ ਵੀ ਮਾਰੀਆਂ ਜਾ ਰਹੀਆਂ ਨੇ।
ਜੇ ਸਾਡੀ ਦਸਤਾਰ ਲੱਗ ਗਈ ਨਾ, ਅੰਦਰ ਚਲੋ, ਅੰਦਰ। ਕਾਦੀ ਗੱਲ ਆ? ਕਾਦੀ ਗੱਲ ਕਰੀ ਇੱਥੇ? ਕੀ ਗੱਲ ਆ?
ਅੰਦਰ ਚੱਲ ਭਾਈ।
ਕਾਦੀ ਗੱਲ ਆ?
ਚਾਬੀ ਪਾ ਲੈ ਯਾਰ।
ਹੈਂ? ਕਾਦੀ ਗੱਲ ਆ? ਕੀ ਗੱਲ ਕਾਦੀ ਆ? ਅੰਦਰ ਬੈਠੋ, ਅੰਦਰ। ਉਹ ਪਿੱਛੇ ਹੋ, ਪਿੱਛੇ ਹੋ।
ਤਾਂ ਇਸ ਨੌਜਵਾਨ ਦੀ ਜਿਹੜੀ ਪੱਗ ਹੈ ਉਸ ਨੂੰ ਵੀ ਤਾਂ ਕਢਾ ਕੇ ਲੈ ਕੇ ਆਏ ਨੇ ਬਾਹਰ ਇਸ ਨੌਜਵਾਨ ਸਿੱਖ ਨੌਜਵਾਨ ਨੂੰ।
ਹੱਦ ਹੋ ਗਈ ਆ। ਆ ਵੇਖੋ, ਇਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਿੰਘ, ਹੱਦ ਹੋ ਗਈ।
ਬੱਸ ਦੇ ਵਿੱਚ ਨਹੀਂ ਚੜਾਏ ਗਏ। ਕੀ ਕਹਿਣਾ ਚਾਹੁੰਦੇ ਆ ਜੀ?
ਅੰਦਰ ਮੇਰਾ ਭਰਾ ਹੈ ਜੀ।
ਉਹ ਇੱਕ ਭਰਾ ਸਾਡਾ ਅੰਦਰ,
ਇਹ ਤੇ
ਤੁਸੀਂ ਹੋ ਕੌਣ, ਕਿੱਥੋਂ ਆਏ ਹੋ ਜੀ?
ਆ ਦੇਖੋ ਜੀ, ਮੈਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਇਆ ਜੀ।
ਤੁਸੀਂ ਇੱਥੇ ਸਿਰਫ ਖੜੇ ਸੀਗੇ ਆਣ ਕੇ? ਇੱਥੇ ਆ ਕੇ ਖੜੇ ਆ।
ਮੈਂ ਖੜਾ ਹੋਇਆ ਸੀਗਾ ਜੀ, ਅਸੀਂ ਖੜੇ ਸੀ, ਮੇਰਾ ਭਰਾ ਅੰਦਰ ਹੈ।
ਹਾਂ, ਕੋਈ ਨਹੀਂ ਉਹਨੂੰ
ਤਾਂ ਇਹ ਹਾਲਾਤ ਨੇ ਜੋ Punjab University Chandigarh ਦੇ ਬਾਹਰ ਲਗਾਤਾਰ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ। ਚੰਡੀਗੜ੍ਹ ਪੁਲਿਸ ਜੋ ਵੀ ਇੱਥੇ ਆਉਂਦਾ ਹੈ, ਉਹਨਾਂ ਨੂੰ ਇੱਥੋਂ ਲੈ ਕੇ ਜਾ ਰਹੀ ਹੈ। ਨੌਜਵਾਨ ਨੇ ਜਿਹੜੇ, ਉਹਨਾਂ ਨੂੰ ਫੜ ਫੜ ਕੇ ਬੱਸਾਂ ਵਿੱਚ ਬਿਠਾ ਕੇ ਇੱਥੋਂ ਲਿਜਾਇਆ ਜਾ ਰਿਹਾ। ਇੱਕ ਸਿੱਖ ਨੌਜਵਾਨ ਨੂੰ ਬੱਸ ਦੇ ਵਿੱਚੋਂ ਉਹਨਾਂ ਦੇ ਜੋ ਸਾਥੀ ਨੇ ਉਹ ਬਾਹਰ ਲੈ ਕੇ ਆਏ ਨੇ।
ਹੱਦ ਹੋਈ ਪਈ ਆ। ਇਹ ਸਾਡਾ ਹੀ ਮੁਲਕ ਆ, ਕਿਸੇ ਕਿਸੇ ਦੂਜੇ ਮੁਲਕ ਚ ਆ ਗਿਆ।
ਪਹੁੰਚੇ ਕਿੱਥੋਂ ਤੁਸੀਂ? ਕਿ- ਕਿੱਥੋਂ ਆਏ ਸੀ?
ਅਸੀਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਏ, ਇੱਥੇ ਪੈ ਟਹਿਲ ਸੇਵਾ ਜਿਹੜਾ ਸਿੰਘ ਸਮਾਣੇ ਮੋਰਚੇ ਤੇ ਚੜਿਆ ਭਾਈ ਗੁਰਜੀਤ ਸਿੰਘ ਖਾਲਸਾ, ਉਹਦੇ ਵੱਲੋਂ ਅਸੀਂ ਆਏ ਆ।
ਅਨੰਦਪੁਰ ਸਾਹਿਬ।
ਇਹ ਮੋਰਚਿਆਂ ਦੇ ਬਗੈਰ ਇੱਥੇ ਹੁੰਦਾ ਕੀ ਹੈ? ਸਾਨੂੰ ਸਰਕਾਰਾਂ ਇਹ ਤਾਂ ਦੱਸ ਦੇਣ।
ਉਹ ਕਹਿੰਦੇ ਧਾਰਾ ਇੱਕ ਸੌ ਚੁਤਾਲੀ ਲਾਈ ਐ, ਅਸੀਂ ਤਾਂ ਨਹੀਂ
ਬੇਅਦਬੀ ਉਹ ਇੱਕ ਸੌ ਚੁਤਾਲੀ ਲਾਈ ਆ ਕਾਹਦੀ? ਇਸ ਇੱਕ ਸੌ ਚੁਤਾਲੀ ਚ ਕਿੰਨੇ ਬੰਦੇ ਹੁੰਦੇ ਨੇ?
ਚਾਰ ਤੋਂ ਵੱਧ ਨਹੀਂ।
ਅਤੇ ਅਸੀਂ ਕਿੱਥੇ ਆ?